ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ giani sultan singh ਹੋਰੀ, ਉਹਨਾਂ ਦੀ ਸੁਰੱਖਿਆ ਅਚਾਨਕ ਵਧਾ ਦਿੱਤੀ ਗਈ ਹੈ।
ਪਹਿਲਾਂ ਤਿੰਨ ਸਿਪਾਹੀ ਸੀਗੇ, ਮੁਲਾਜ਼ਮ ਸੀਗੇ, ਹੁਣ ਇੱਕ ਗੱਡੀ ਵੀ ਨਾਲ ਭੇਜਤੀ ਆ, ਤਿੰਨ ਹੋਰ ਜੋੜਤੇ ਆ ਨਾਲ, ਤੇ ਲੋਕਲ ਸੁਰੱਖਿਆ ਵੀ ਹੈਗੀ ਆ।
ਹੂੰ
ਸੁਖਬੀਰ ਸਿੰਘ ਬਾਦਲ ਉੱਤੇ ਅਟੈਕ ਹੋਣ ਤੋਂ ਬਾਅਦ ਇਹ ਕਹਿੰਦੇ ਕਾਰਵਾਈਆਂ ਹੋ ਰਹੀਆਂ ਨੇ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ giani sultan singh ਹੋਰੀ, ਉਹਨਾਂ ਦੀ ਸੁਰੱਖਿਆ ਅਚਾਨਕ ਵਧਾ ਦਿੱਤੀ ਗਈ ਹੈ। ਇਹਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਗਏ ਨੇ।
ਬਿਲਕੁਲ ਜੀ, ਉਹਨਾਂ ਦੀ ਸੁਰੱਖਿਆ ਜਿਹੜੀ ਹੈਗੀ ਆ ਨਾ ਉਹ ਵੱਧ ਗਈ ਹੈ ਜੀ।
ਹੂੰ
ਕਾਰਨ ਪਤਾ ਨਹੀਂ ਲੱਗਿਆ ਸੁਲਤਾਨ ਸਿੰਘ ਦੇ ਸੁਰੱਖਿਆ ਕਿਉਂ ਵਧਾਈ ਗਈ ਹੈ, ਇਹਦੇ ਕਾਰਨ ਨਹੀਂ ਪਤਾ ਲੱਗਿਆ।
ਹੂੰ
ਵੈਸੇ ਅਚਾਨਕ ਹੀ ਉਹਨਾਂ ਤੇ ਆ ਚੁੱਕੇ ਆ ਜੀ। ਪਹਿਲਾਂ ਤਿੰਨ ਸਿਪਾਹੀ ਸੀਗੇ, ਮੁਲਾਜ਼ਮ ਸੀਗੇ, ਹੁਣ ਇੱਕ ਗੱਡੀ ਵੀ ਨਾਲ ਭੇਜਤੀ ਆ, ਤਿੰਨ ਹੋਰ ਜੋੜਤੇ ਆ ਨਾਲ, ਤੇ ਲੋਕਲ ਸੁਰੱਖਿਆ ਵੀ ਹੈਗੀ ਆ।
ਹੂੰ
ਵੈਸੇ ਪ੍ਰਕਾਸ਼ ਸੁਖਬੀਰ ਸਿੰਘ ਬਾਦਲ ਉੱਤੇ ਅਟੈਕ ਹੋਣ ਤੋਂ ਬਾਅਦ ਇਹ ਕਹਿੰਦੇ ਕਾਰਵਾਈਆਂ ਹੋ ਰਹੀਆਂ ਨੇ, ਪਿੱਛੇ ਕਾਰਨ ਕੀ ਆ ਇਹ ਸਪਸ਼ਟ ਨਹੀਂ ਹੋ ਰਿਹਾ। ਕੱਲ ਵੈਸੇ Sukhbir Badal ਨੇ ਮੁਕਤਸਰ ਦੇ ਵਿੱਚ ਜਿਹੜਾ ਟੁੱਟੀ ਗੰਢੀ ਗੁਰਦੁਆਰਾ ਹੈਗਾ, ਜਿੱਥੇ ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮਹਾਂ ਸਿੰਘ ਦੇ ਹੱਥ ਵਿੱਚ ਫੜਿਆ, ਬੇਦਾਵੇ ਦਾ ਕਾਗਜ਼ ਪਾੜਿਆ ਸੀਗਾ, ਟੁੱਟ ਗਈ ਸੀ ਉਹ, ਗੰਢ ਦਿੱਤੀ ਸੀ ਦੁਬਾਰਾ। ਉਸ ਗੁਰਦੁਆਰਾ ਸਾਹਿਬ ਦੇ ਵਿੱਚ ਕੱਲ Sukhbir Badal ਅਤੇ ਉਹਨਾਂ ਦੇ ਹੋਰ ਸਾਥੀਆਂ ਨੇ, ਜਿਹੜੇ ਕਿ ਸਾਰੇ ਦਾਗੀ ਨੇ, ਦਾਗੀਆਂ ਨੇ ਉੱਥੇ ਸੇਵਾ ਕੀਤੀ ਆ। ਮੈਂ ਨਹੀਂ ਕਹਿੰਦਾ, ਇਸ ਲਈ ਅਕਾਲ ਤਖਤ ਸਾਹਿਬ ਕਹਿੰਦੇ ਆ ਬਾਗੀ ਦਾਗੀ, ਦਾਗੀਆਂ ਨੇ ਸੇਵਾ ਕੀਤੀ ਆ ਤੇ ਬਾਗੀਆਂ ਨੇ ਵੀ ਸੇਵਾ ਕੀਤੀ ਆ ਕੱਲ। ਤੇ ਉਹਨਾਂ ਨੇ ਸੇਵਾ ਜਿਹਨੂੰ ਕਿ ਅਸੀਂ ਸਜ਼ਾ ਕਹਿ ਰਹੇ ਹਾਂ, ਤੇ ਉਹ ਸੇਵਾ ਸਜ਼ਾ ਕੀਤੀ ਆ। ਤੇ ਇਸ ਤਰੀਕੇ ਨਾਲ ਜਿਹੜਾ ਕਿ ਇੱਕ ਹੋਰ ਬੜੀ ਵੱਡੀ ਗੱਲ ਸਾਹਮਣੇ ਕੱਲ ਆਈ ਆ, ਜੋ Punjab Police ਨੇ ਦੋਸ਼ ਲਾਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ। Punjab Police ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ Sukhbir Badal ਉੱਤੇ Narayan Singh Chaura ਵੱਲੋਂ ਕੀਤੇ ਗਏ ਹਮਲੇ ਦੇ ਸਬੰਧ ਵਿੱਚ ਪੁਲਿਸ ਸ਼੍ਰੋਮਣੀ ਕਮੇਟੀ ਤੋਂ ਦੋਸ਼ ਲਾ ਰਹੀ ਹੈ। ਕਹਿੰਦੇ ਹੈਰਾਨੀ ਦੀ ਗੱਲ ਹੈ, ਅਸੀਂ ਰਿਮਾਂਡ ਤੇ ਲੈ ਰੱਖਿਆ Narayan Singh Chaura ਨੂੰ। ਅਸੀਂ ਬਾਰ-ਬਾਰ ਮੰਗ ਰਹੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕਿ ਸਾਨੂੰ ਸੀਸੀਟੀਵੀ ਦੀ ਦੇ ਦਿਓ ਫੁਟੇਜ, ਸਾਨੂੰ ਫੁਟੇਜ ਚਾਹੀਦੀ, ਲੋੜੀਂਦੀ ਫੁਟੇਜ ਬਹੁਤ ਜ਼ਰੂਰੀ ਹੈ, ਸਾਨੂੰ ਚਾਹੀਦੀ ਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਨੂੰ ਦੇ ਨਹੀਂ ਰਹੀ ਫੁਟੇਜ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੀ ਪ੍ਰੋਬਲਮ ਆ ਜੀ ਦਰਬਾਰ ਸਾਹਿਬ ਦੀ ਸੀਸੀਟੀਵੀ ਦੇਣ 'ਚ ਪੁਲਿਸ ਨੂੰ? ਉੱਥੇ ਕੋਈ ਗਲਤ ਹੋਇਆ ਕੰਮ? ਉੱਥੇ ਕੋਈ ਹੋਰ ਤਰੀਕਾ ਹੈਗਾ? ਦੇਣੀ ਚਾਹੀਦੀ ਹੈ ਜੀ ਫੁਟੇਜ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੁਟੇਜ ਦੇਵੇ। Punjab Police ਨੇ ਅਦਾਲਤ ਵਿੱਚ ਗੱਲ ਆਖੀ ਹੈ ਅਦਾਲਤ ਨੇ ਕਿਹਾ ਮੈਨੇਜਰ ਨੂੰ, ਕਹਿੰਦੇ ਮੈਨੇਜਰ ਇਸ ਸੰਬੰਧ ਵਿੱਚ ਗੌਰ ਕਰੇ ਤੇ ਜਿਹੜੀ ਲੋੜੀਂਦੀ ਫੁਟੇਜ ਦੇਣ ਵਾਲੀ ਆ, ਉਹ ਫੁਟੇਜ ਜ਼ਰੂਰ ਦੇਵੇ। ਕੱਲ੍ਹ ਨਰਾਇਣ Narayan Singh Chaura ਦਾ ਤਿੰਨ ਦਿਨਾਂ ਦਾ ਹੋਰ ਪੁਲਿਸ ਰਿਮਾਂਡ ਵੱਧ ਗਿਆ ਤੇ Narayan Singh Chaura ਦਾ ਵਕੀਲ ਹੈਗਾ, ਉਹ ਕਹਿੰਦਾ ਜੀ ਇਹ ਸਿਰਫ ਤੇ ਸਿਰਫ ਡਰਾਮੇਬਾਜ਼ੀ ਹੈ Punjab Police ਦੀ। ਉਹ ਕਹਿੰਦੇ ਸਿਰਫ ਪੁਲਿਸ ਰਿਮਾਂਡ ਤੇ ਰੱਖਣ ਵਾਸਤੇ, Narayan Singh Chaura ਨੂੰ ਪੁਲਿਸ ਰਿਮਾਂਡ ਤੇ ਰੱਖਣ ਵਾਸਤੇ ਹੀ ਇਹ ਕਾਰਵਾਈ ਕੀਤੀ ਜਾ ਰਹੀ ਹੈ। ਅਗਲੀ ਗੱਲ ਇਹ ਹੈ ਜੀ, Narayan Singh Chaura ਦੇ ਪੱਖ ਵਿੱਚ ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਸਾਬਕਾ ਪ੍ਰਧਾਨ ਤੋਂ ਲੈ ਕੇ ਹੋਰ ਕਈ ਸਾਰੇ ਸਿੱਖ ਆਗੂ ਕੱਲ੍ਹ ਚੰਡੀਗੜ੍ਹ ਦੇ ਵਿੱਚ ਕੇਂਦਰੀ ਸਿੰਘ ਸਭਾ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ Narayan Singh Chaura ਦੇ ਪੱਖ ਵਿੱਚ ਆਵਾਜ਼ ਬੁਲੰਦ ਕੀਤੀ। ਉਹਨਾਂ ਨੇ ਕਿਹਾ ਕਿ Narayan Singh Chaura ਨੇ ਕੁਛ ਵੀ ਨਹੀਂ ਕੀਤਾ, ਕੁਛ ਹੋਇਆ ਹੀ ਨਹੀਂਗਾ, ਉਹਦੀ ਪੱਗ ਤਾਰਤੀ ਗਈ ਆ, ਉਹਦਾ ਨੁਕਸਾਨ ਕੀਤਾ ਗਿਆ ਤੇ ਹੁਣ ਵੀ ਉਹਦਾ ਖਤਰਾ ਹੈ ਜ਼ਿੰਦਗੀ ਨੂੰ ਬਣਿਆ ਹੋਇਆ, ਉਹਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਜਾਵੇ। ਸਿੱਖਾਂ ਵਿੱਚ ਭਾਰੀ ਰੋਸ ਜਾਗ ਰਿਹਾ, ਸਿੱਖਾਂ ਵਿੱਚ ਭਾਰੀ ਰੋਸ ਹੈ, ਉਹਦੇ ਖਿਲਾਫ ਕੋਈ ਤੁਸੀਂ ਕਾਰਵਾਈ ਕਰ ਰਹੇ ਹੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।